Gracias. ਮੈਂ ਕਹਿ ਰਿਹਾ ਜੋ ਡਾਕੂਮੈਂਟ ਔਰ ਉਹਦੀ ਇੰਟਰਪ੍ਰੀਟੇਸ਼ਨ ਕਰਵਾ ਲਓ ਆਫੀਸਰ ਨਾਲ ਆਫੀਸਰ ਜਿਹੜੇ ਉਹਨਾਂ ਨੇ ਆੜ ਮੇਰੋਂ ਨਾਲ ਖੜੇ ਡੀਟੀਪੀ ਸਰ ਸੀਨੀਅਰ ਸਾਮੂਹ ਵੀ ਬੁਲਾਇਆ ਜਾਵੇ ਮੈਂ ਬੇਨਤੀ ਕਰੂੰਗਾ মিডিਆ ਖੜਾ ਹੈ ਸੀਨੀਅਰਾਂ ਨੂੰ ਵੀ ਬੁਲਾਇਆ ਜਾਵੇ ਜਿਹੜੇ ਆਫੀਸਰ ਇੱਥੇ ਆਏ ਆ ਮੈਂ ਬੇਨਤੀ ਕਰੂੰਗਾ ਵੱਡੇ ਅਫਸਰ ਵੀ ਇੱਥੇ ਆਂ ਡੀਟੀਪੀ ਸਾਹਿਬ ਜਾਏ ਜੇ ਨਾ ਕਿਤੇ ਉਹਨਾਂ ਦੀ ਆਰਥ ਕਿਸਕੇ ਆ ਜੇ ਨਾ ਜੇ ਤੁਸੀਂ ਮੰਨਤੀ ਨਹੀਂ ਕਰਾ ਸਕਦੇ ਤਾਂ ਤੁਸੀਂ ਟੌਣ ਕਿਉਂ ਆਏ ਜਨਾਬ ਤੁਸੀਂ ਟੌਣ ਕਿਉਂ ਆਏ ਜਨਾਬ ਜੇ ਤੁਸੀਂ ਮੰਨਤੀ ਨਹੀਂ ਕਰਾਉਣੀ ਸੀ ਤਾਂ ਮੈਂ ਕਹਿੰਦਾ ਯਾਰ ਮੰਨਤੀ ਨਾ ਕਰਾਉਣਾ

ਅਸਲ ਇਤਨੀ ਕਿਸਕਾ ਕਿਸਕੀ ਨਵੇੜੋ ਕੰਮ ਕੋਈ ਜਵਾਬ ਹੀ ਨਹੀਂ ਦੇਣਾ ਕਿਸਕੀਓ ਜਨਾਬ ਆਉਣਾ ਹੋ ਜੋ ਹੋਰ ਜਿੱਤ ਜਿਹੜੇ ਕਾਰਵਾਈ ਕੀਤੀ ਸੀ ਪੀਟੀਵੀ ਸਾਹਿਬ ਇੱਕ ਮਿੰਟ ਜਿਹੜੇ ਆਰਡਰ ਸੀ ਬੀਨਤੀ ਸਾਹਿਬ ਵੇਖੋ ਕਿਹੜੇ ਆਰਡਰ ਸੀ ਬੇਨਤੀ ਪ੍ਰੋਪਰ ਕਰ ਲਈ ਸਰ ਉਹੀ ਕਰਨ ਲੱਗੇ ਆ ਜੀ ਨਹੀਂ ਇਹ ਨਹੀਂ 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 ਇੱਕ ਮਿੰਟ ਮੈਂ মিডিਆ ਸਾਹਮਣੇ ਤੁਹਾਨੂੰ ਪੁੱਛਣਾ ਚਾਹਣਾ ਜੇ ਤੁਸੀਂ ਬੇਨਤੀ ਨਹੀਂ ਕੀਤੀ ਤੇ ਤੁਸੀਂ ਟੌਣ ਕੀ ਆ ਕੇ ਜਵਾਬ ਨਹੀਂ ਨਹੀਂ ਆਣਾ ਮੈਂ ਦੱਸਦਾ ਨਹੀਂ ਨਹੀਂ ਜੀ ਜੋ ਤੁਸੀਂ ਕੀਤੀ ਉਸੇ ਜਨਾਬ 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 ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਕਿੰਨੀ ਦੇਰ ਦੇ ਹੈਗੇ ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਐਡਾ ਮੇਰੇ ਨਾਲ ਜਨਾਬ ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਇਹ ਕੰਮ ਨਾ ਕਰੋ ਜਿਹੜੀਆਂ ਗੰਡਾ ਬੰਨੋਂਗੇ ਉਹ ਤੜ ਤੋਂ ਖੁੱਲਣੀਆਂ ਨਹੀਂ ਜਨਾਬ ਛੋਟੇ ਵਿੱਚ ਦੂਜੀ ਤਰ੍ਹਾਂ ਤੋਂ ਤੁਹਾਨੂੰ ਤੁਸੀਂ ਇਹ ਤੁਹਾਡੇ ਫਾਦਰ ਸਾਹਿਬ ਜਨਾਬ ਜਨਾਬ ਸਾਢੇ 4-5 ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ ਕੋਈ ਗੱਲ ਨਹੀਂ ਤੱਕ ਹੀ ਹੈ ਸਾਰਿਆਂ ਨੂੰ ਪਤਾ ਕੀ ਚੜਿਆ ਜਿਵੇਂ ਸੂਰਜ ਚੜ੍ਹਨ ਤੋਂ ਪਹਿਲਾਂ ਜੇ ਛੇਬਲ ਤੋਂ ਬਾਅਦ ਕਰ ਸਕਦੇ ਤੁਸੀਂ ਨਸ਼ੇ ਦੀ ਨਸ਼ੇ ਦੇ ਤਸਕਰ ਹਨ ਕਿਤੇ ਹਾਂ ਜਿਹੜੇ ਨਸ਼ੇ ਦੇ ਤਸਕਰ ਹੈ ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ ਕੀ ਉਹਨਾਂ ਦੇ ਘਰ ਟੱਕੇ ਹੈ ਦੱਸੋ ਮੈਨੂੰ ਪਿਛਲੇ ਦਿਨਾਂ ਦੇ ਵਿੱਚ ਕਿਹਨਾਂ ਪੀਏ ਫੜਿਆ ਗਿਆ ਪਿਛਲੇ ਦਿਨਾਂ ਦੇ ਵਿੱਚ ਕਿਹਨਾਂ ਪੀਏ ਫੜਿਆ ਗਿਆ ਉਹਦੇ ਖਾਤੇ ਚੈੱਕ ਕੀਤੇ ਜਾਣ ਉਹਦੇ ਖਾਤਿਆਂ ਦੇ ਵਿੱਚ ਕਿਹਨੇ ਪੈਸੇ ਉਰੇ ਪਰੇ ਹੋਏ ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਆ ਉਹਦੇ ਕੋਲੋਂ ਪੈਸੇ ਕਿਧਰੋਂ ਬਾਹਰ ਗਏ ਕਿੰਦੇ ਖਾਤੇ 'ਚ ਗਏ ਕਿਨੇ-ਕਿੰਨੇ ਆਧਾਰ ਕਾਰਡ ਵਰਤੇ ਗਏ ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਜੇ ਮੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਸਾਹ ਨਾਲ ਇੱਥੇ ਜਿਟਾਉਣ ਆ ਗਏ ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ ਤੁਹਾਨੂੰ ਇਹ ਵਿਰੇ ਗੱਲਾਂ ਦੇਣੀਆਂ ਪੈਣਗੀਆਂ ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕੀ ਕਰਵਾਉਣਾ ਕੋਈ ਸੂਚਨੀ ਕੀਤਾ ਗਿਆ ਇੱਕ ਪੈਸੇ ਵੀ ਸੂਚਿਤ ਨਹੀਂ ਕੀਤਾ ਗਿਆ ਸਵੇਰੇ 4:30 ਵਜੇ ਇੱਥੇ ਆਉਂਦੇ ਆ ਸਵੇਰੇ 4:30 ਆ ਗਏ ਐ ਧੱਕਾ ਕਰਦਾ ਮੈਂ ਵੀ ਸਰਕਾਰ ਦਾ 파ਟ ਐ ਮੈਨੂੰ ਲੱਗਦਾ ਕੁਝ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ برداشت ਨਹੀਂ ਹੋ ਰਹੀ ਉਹਨਾਂ ਨੂੰ ਇਹ برداشت ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋ ਸਿਸਟਮ ਨਾ ਮਿਲ ਜੇ ਕੋਈ ਅਹੁਦਾ ਨਾ ਮਿਲ ਜੇ ਮੈਂ ਪਰ ਲੋਕਾਂ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਦਾ ਕਰਦਾ ਜਿਹੜਾ ਮੈਡੀਕਲ ਦਾ ਰੋਲਾ ਹੈ ਜਾਂ ਕੋਈ ਵੀ ਰੋਲਾ ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜਰੂਰ ਪਾਇਆ ਗਿਆ ਤੇ ਤੁਸੀਂ ਆਪਦੀ ਐਪਲੀਕੇਸ਼ਨਾਂ ਵਾਪਸ ਲਾਓ ਕਿ ਸਾਡੇ ਨਾਲ ਪੈਸਿਆਂ ਦੀ ਸਾਝੀ ਗੱਲ ਕਰੋ ਇਹ ਆਪਾਂ ਹੀ ਇਸ ਗੱਲ 'ਚ ਨਹੀਂ ਪੈਂਦੇ ਤੇ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ ਸਵੇਰੇ 4:30 ਵਜੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀਡੀਓ 'ਤੇ ਖੜੇ ਹੋ ਕਿਸੇ ਨੇ ਰਾਤ ਬਰਾਕੇ 4:30 ਵਜੇ ਆ ਕੇ ਕਿਸੇ ਦੇ ਘਟ ਆਏ ਐ ਦੱਸੋ ਮੈਨੂੰ ਜਿਹੜੇ ਨਸ਼ਾ ਤਸਕਰਾਂ ਦੀ ਹੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕੀ ਨਾ ਪੀਏ ਨਸ਼ੇ 'ਚ ਵੜਿਆ ਗਿਆ ਨਸ਼ਾ ਪੀਂਦਾ ਨਹੀਂ ਵੜਿਆ ਗਿਆ ਵੇਚਦਾ ਖੜਿਆ ਗਿਆ ਕੀ ਹੁੰਦਾ ਘਟ ਅਠਿਆ ਕੀ ਉਹਦੇ ਖਾਤੇ ਚੈੱਕ ਹੋਏ ਕੀ ਉਹਦੇ ਪੈਸੇ ਕਿੱਥੇ ਆਏ ਕਿੱਥੇ ਗਏ ਚੈੱਕ ਹੋਏ ਇਹਡੋ ਸਰਵਾਈ ਹੋ ਰਹੀ ਹੈ ਐਦਾ ਕਿ ਜਵਾਬ ਕਿਸ ਤਰ੍ਹਾਂ ਦਿੱਤਾ ਜਾਵੇ ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ ਪ੍ਰੋਪਰ ਇਹਦਾ ਇੱਕ ਮੈਂ ਹੀ ਨਹੀਂ ਕਹੂੰਗਾ ਚਲੋ ਮੈਨੂੰ ਇਹ ਗੱਲ ਪਤਾ ਹੈ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਲਈ ਮੈਡੀਕਲ ਟੂਕਾਂ ਦੀ ਬਾਤ ਆਉਂਦੀ ਆ ਤੱਕਿਆ ਹਵਾ ਲੱਗਣ ਗਿਆ ਮੈਂ ਤਾਂ ਇਹ ਜਰ ਲੂੰਗਾ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ 10 ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਰੀ ਠੀਕੂਗਾ ਜਿਹੜਾ ਤੁਹਾਡਾ ਇਸ ਕੱਲ ਦਾ ਸਵਾਲ ਹੈ ਵੀ ਇਸ ਕੱਲ ਦਾ ਜਵਾਬ ਕਿਸ ਨੂੰ ਦਿੱਤਾ ਜਾਊਗਾ ਵਿਜੀਲੈਂਸ ਦੀ ਇਨਕੁਆਰੀ ਤੋਂ ਬਾਅਦ ਦਿੱਤਾ ਜਾਊਗਾ ਤੁਹਾਡੀ ਪ੍ਰਾਈਵੇਟ ਜਗ੍ਹਾ ਤੇ ਪਰ ਸਾਡੇ ਪੱਤਰਕਾਰ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ ਮੇਰੇ ਧੱਕਾ ਵੀ ਕੋਈ ਚੀਜ਼ ਹੈ ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜੀਅਨ ਦੇ ਨਾਲ ਖੱਤਰੀ ਬੰਦਾ ਹਿੰਦੂ ਬੰਦਾ ਹੈ ਕਿ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ ਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜੀ ਕਾਰਵਾਈ ਹੁੰਦੀ ਦੇਖੀ ਹੈ ਦੱਸੋ ਮੈਨੂੰ ਇਹ ਗੱਲ ਤੁਹਾਡੇ ਨਾਲ ਹੋਰ ਵੀ ਥਾਂਵਾਂ ਬਣੀਆਂ ਨੇ ਕਈ ਥਾਵਾਂ ਨੇ ਕਿ ਉਹ ਸਾਰਾ ਭਾਈ ਜੀ ਆ ਸਾਰਾ ਮੈਂ ਕਹਿੰਦਾ 50 100 ਕਿਲੋਮੀਟਰ ਚੈੱਕ ਕਰ ਲਓ ਸਾਰੀਆਂ ਥਾਵਾਂ ਬਣੀਆਂ ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ ਜੇ ਅਸੀਂ ਬਾਅਦ ਚੱਕਦੇ ਆਂ ਇਹਦਾ ਮਤਲਬ ਜੇ ਬਾਅਦ ਚੱਕਣਾ ਗੁਨਾਹ ਹੋ ਗਿਆ ਤੁਸੀਂ ਪਹਿਲਾਂ ਹੀ ਫਿਕਰ ਕੀਤਾ ਸੀ ਆ ਫਰੀਦਪੁਰ ਤੋਂ ਕੋਰਕੂਰੇ ਤੱਕ ਜੇ ਤੁਸੀਂ ਨਿਰਾ ਮਾਰੋਗੇ ਤਾਂ ਬਿਲਕੁਲ ਜਿਵੇਂ ਤੁਸੀਂ ਤੁਸੀਂ ਗੱਲ ਕਹੀ ਹੈ ਉਹ ਸਾਰੇ ਨਜਾਇਜ਼ ਹੈ ਸਾਰੇ ਨਜਾਇਜ਼ ਕਬਜ਼ੇ ਆ ਸਾਡੀ ਤੋਂ ਗਲਤੀ ਹੋ ਗਈ ਅਸੀਂ ਸੀਐਲਯੂ ਲੈ ਲਿਆ ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ ਇਸ ਗੱਲ ਦਾ ਜਵਾਬਦਾਨ ਭੱਜੇ ਕਿਉਂ ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ ਠੀਕ ਹੈ ਜਿਹੜੇ ਬਣਾਈ ہوئی ਹੈ ਬਿਲਡਿੰਗਾਂ ਬਣਾਈਆਂ ਉਹ ਤੇ ਕਾਰਵਾਈ ਨਹੀਂ ਹੁੰਦੀ ਫੇਰ ਤੁਹਾਡਾ ਅਗਲਾ ਪ੍ਰਸ਼ਨ ਮੈਂ ਤੁਹਾਨੂੰ ਦੱਸਦਾ ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ ਮੈਂ ਹਫਤਾ 10 ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ ਉਸ ਗੱਲ ਦੀ ਹਫਤਾ 10 ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ ਕੀ ਚੋਰਾਂ ਨੂੰ ਡੱਕਿਆ ਜਾਂਦਾ ਹੈ ਜਾਂ ਨਹੀਂ ਡੱਕਿਆ ਜਾਂਦਾ ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਐ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ ਉਸ ਤੋਂ ਬਾਅਦ ਹੀ ਇਸ ਗੱਲ ਦਾ ਫੈਸਲਾ ਲਓ ਕੀ ਉਸ ਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ ਕੋਈ ਗੱਲ ਨਹੀਂ ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਨੇ ਪੈਣੇ ਬਸ ਸਮੇਂ ਦੀ ਗੱਲ ਹੈ ਪਹਿਲਾਂ ਹੀ ਇਹ ਗੱਲ ਕਹਤੀ ਸੀ ਤੁਸੀਂ ਕਿ ਮੇਰੇ ਨਾਲੇ ਤੱਕਾ ਹੋਊਗਾ ਜੇ ਕਰਨਗੇ ਤਾਂ ਕਰਦਾਂ ਮੈਂ ਪਰ ਆਪ ਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ ਮੈਂ ਨਾ ਮੰਨਿਆ ਮੈਨੂੰ ਸਮਝਾ ਵੀ ਲਿਆ ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ ਜੇ ਤੁਸੀਂ ਸਾਰੇ ਸਹਿਮਤ ਹੋ ਮੇਰਾ ਤਾਂ ਨੁਕਸਾਨ ਹੋ ਗਿਆ ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ ਪਰ ਮੈਂ ਇਨਾਂ ਲੋਕਾਂ ਨੂੰ ਚੋਰਾਂ ਨੂੰ ਸਬਕ ਸਿਖਾ ਕੇ ਰਾਹੂੰਗਾ ਕਿੰਨਾ ਨੁਕਸਾਨ ਹੋਇਆ ਕਿੰਨੇ ਨੁਕਸਾਨ ਪੈਸਿਆਂ ਦੇ ਵਿੱਚ ਨਹੀਂ ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰਮਣਾ ਸਾਹਿਬ ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ ਕਮਾਏ ਜਾਣਗੇ ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ ਆਪਦੀ ਉਹ ਸਾਰੀ ਉਮਰ ਮੇਰੇ ਦਿਲ ਚ ਰੜਕਦਾ ਰਹੂਗਾ